ਵੀ ਪੰਜਾਬ ਦਾ ਜਿਹੜਾ ਸਾਡਾ ਬਹੁਤ ਹੀ ਪਵਿੱਤਰ ਸ਼ਹਿਰ ਅੰਮ੍ਰਿਤਸਰ, ਉੱਥੇ ਪਤਾ ਕਿਹੜਾ ਇਵੈਂਟ ਕਰਾਇਆ ਜਾ ਰਿਹਾ ਰੋਜ਼ ਗਾਰਡਨ, ਤੁਸੀਂ ਦੇਖ ਹੀ ਲਿਆ, ਤੁਹਾਨੂੰ ਮੈਂ ਸ਼ੇਅਰ ਕਰਿਆ। ਉਹ ਆਪਣਾ ਟੈਂਪੂ ਲੌਂਡਾ ਦਾ ਮੇਲਾ ਕਰਾਇਆ ਜਾ ਰਿਹਾ ਹਨਾ, ਗੇ ਕਹਿੰਦੇ ਨੇ ਗੇ। ਮੈਂ ਇਹ ਕਹਿਣਾ ਵੀ ਜਿਹੜਾ ਇਹਨੂੰ ਕਰਵਾ ਰਿਹਾ, ਪਹਿਲਾਂ ਤਾਂ ਉਹਨੂੰ ਫੜ ਕੇ ਘੜੋ। ਇਹ ਜੇ ਪੰਜਾਬ ਦੇ ਵਿੱਚ ਤੁਸੀਂ ਇਹ ਚੀਜ਼ਾਂ ਪੈਦਾ ਕਰਨਾ ਚਾਹੁੰਦੇ ਹੋ, ਚੰਡੀਗੜ੍ਹ ਵਿੱਚ ਵੀ ਹੁੰਦਾ, ਮੈਂ ਕਹਿਣਾ ਛਤਰੌਲ ਕਿਉਂ ਨਹੀਂ ਫਿਰ ਕੀ, ਮੈਨੂੰ ਤਾਂ ਅੱਜ ਇਹਨਾਂ ਨੇ ਦੱਸਿਆ ਕਿ ਚੰਡੀਗੜ੍ਹ 'ਚ ਵੀ ਇਹਦਾ ਪ੍ਰੋਗਰਾਮ ਹੁੰਦਾ ਹੈ। ਓਏ, ਉਹ ਇੱਕ ਬੋਲੀ ਪਾਉਂਦੇ ਹੁੰਦੇ ਪਹਿਲਾਂ, ਮੈਂ ਸੁਣਦਾ ਹੁੰਦਾ ਵੀ ਮਰਦੋਂ ਬਣੇ ਜਨਾਨਾ ਵੀ ਕੀ ਤੇਰੇ ਤੇ ਭੀੜ ਪਈ। ਮੈਂ ਕਹਾ ਹੁਣੀ ਮੈਂ ਦੇਖਿਆ, ਚੈਨਲ ਖੋਲ੍ਹ ਕੇ ਦੇਖਿਆ, ਨਿਊਜ਼ ਚੈਨਲ, ਉੱਥੇ ਹੀ ਬਹੁਤ ਵੱਡਾ ਜਿਹੜਾ ਕਿ ਇਸ ਚੀਜ਼ ਦਾ ਰੋਸ ਵਿਰੋਧ ਚੱਲ ਰਿਹਾ ਕਿ ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਦਾ ਜਿਹੜਾ ਸਾਡਾ ਬਹੁਤ ਹੀ ਪਵਿੱਤਰ ਸ਼ਹਿਰ ਅੰਮ੍ਰਿਤਸਰ, ਉੱਥੇ ਪਤਾ ਕਿਹੜਾ ਇਵੈਂਟ ਕਰਾਇਆ ਜਾ ਰਿਹਾ ਰੋਜ਼ ਗਾਰਡਨ, ਤੁਸੀਂ ਦੇਖ ਹੀ ਲਿਆ, ਤੁਹਾਨੂੰ ਮੈਂ ਸ਼ੇਅਰ ਕਰਿਆ। ਉਹ ਆਪਣਾ ਟੈਂਪੂ ਲੌਂਡਾ ਦਾ ਮੇਲਾ ਕਰਾਇਆ ਜਾ ਰਿਹਾ ਹਨਾ, ਗੇ ਕਹਿੰਦੇ ਨੇ ਗੇ।
ਸਟੂਲੇ ਸਟਾਲੇ ਜੀ।
ਉਹਨਾਂ ਦਾ ਦੇਖੋ ਐਡਾ ਵੱਡਾ ਇਹ ਕਰਵਾਇਆ ਜਾ ਰਿਹਾ ਹੈ। ਮੈਂ ਇਹ ਕਹਿਣਾ ਵੀ ਜਿਹੜਾ ਇਹਨੂੰ ਕਰਵਾ ਰਿਹਾ, ਪਹਿਲਾਂ ਤਾਂ ਉਹਨੂੰ ਫੜ ਕੇ ਘੜੋ। ਇਹ ਜੇ ਪੰਜਾਬ ਦੇ ਵਿੱਚ ਤੁਸੀਂ ਇਹ ਚੀਜ਼ਾਂ ਪੈਦਾ ਕਰਨਾ ਚਾਹੁੰਦੇ ਹੋ, ਇਹੋ ਜਿਹੇ ਨੌਜਵਾਨ ਪੈਦਾ ਕਰਨਾ ਚਾਹੁੰਦੇ ਹੋ, ਇਹ ਜਿਹੜਾ ਕਿ ਆਪਾਂ ਕਾਫੀ ਟਾਈਮ ਤੋਂ ਇਹ ਗੱਲ ਬੋਲਦੇ ਆ ਰਹੇ ਹਾਂ, ਸਾਰੇ ਬਹੁਤ ਸਾਰੇ ਬੰਦੇ ਇਸ ਗੱਲ ਤੇ ਆਪਾਂ ਬੋਲਦੇ ਆ ਰਹੇ ਹਾਂ ਕਿ ਯਾਰ ਇਹ ਐ ਨਹੀਂ ਪਤਾ ਟੈਂਪੂਆਂ ਦਾ ਰਾਜ ਹੀ ਇਹੋ ਜਿਹਾ ਹੋਵੇ, ਇਹਨਾਂ ਦੇ ਲੀਡਰ ਹੀ ਇਹਨਾਂ ਦੇ ਟੈਂਪੂਆਂ ਦੇ ਬਣਨ ਲੱਗ ਜਾਣ। ਵੈਸੇ ਤਾਂ ਬਣੇ ਵੀ ਹੋਏ ਨੇ ਇੱਕ ਦੋ, ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਪਰ ਜਿਹੜਾ ਆਹ ਈਵੈਂਟ ਇਹਨਾਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਤਾਂ ਬਹੁਤ ਹੀ ਨੇਰ ਦੀ ਗੱਲ ਹੈ। ਮੈਂ ਕਹਿਣਾ ਜਿਹੜੇ ਵੀ ਸ਼ਹਿਰ, ਕਹਿੰਦਾ ਚੰਡੀਗੜ੍ਹ ਵਿੱਚ ਵੀ ਹੁੰਦਾ, ਮੈਂ ਕਹਿਣਾ ਛਤਰੌਲ ਕਿਉਂ ਨਹੀਂ ਫਿਰ ਕੀ, ਮੈਨੂੰ ਤਾਂ ਅੱਜ ਇਹਨਾਂ ਨੇ ਦੱਸਿਆ ਕਿ ਚੰਡੀਗੜ੍ਹ 'ਚ ਵੀ ਇਹਦਾ ਪ੍ਰੋਗਰਾਮ ਹੁੰਦਾ ਹੈ। ਓਏ, ਕਹਿੰਦੇ ਉੱਥੇ ਹੁੰਦਾ, ਇਹ ਜਿੱਥੇ ਵੀ ਹੁੰਦਾ ਨੇ ਛਿੱਤਰ ਪਰੇਡ ਕਰੋ। ਇਹ ਪੰਜਾਬ ਦੇ ਵਿੱਚ ਨੌਜਵਾਨ ਲੜਨ ਵਾਲੇ ਨੌਜਵਾਨ ਨੇ, ਆਪਣੇ ਹੱਕਾਂ ਲਈ ਲੜਨ ਵਾਲੇ ਨੌਜਵਾਨ ਨੇ। ਇਹ ਲੌਂਡਾ ਤਾਂ ਇਹ ਤਾਂ ਬਹੁਤ, ਇਹ ਤਾਂ ਮੈਂ ਇਹ ਗੱਲ ਕਿਸੇ ਨੂੰ ਦੇਖੋ ਕੁਦਰਤ ਤੌਰ ਤੇ ਜੇ ਕਿਸੇ ਦੀ ਆਪਾਂ ਸਾਡੇ ਮਹੰਤ ਹੁੰਦੇ ਨੇਗੇ, ਠੀਕ ਹੈ ਜੀ, ਉਹਨਾਂ ਦਾ ਆਪਾਂ ਸਤਿਕਾਰ ਕਰਦੇ ਹਾਂ ਜਿਹੜੇ ਸਾਡੇ, ਉਹ ਤਾਂ ਹੈ ਵੀ ਨਹੀਂ ਇਹ, ਉਹਨਾਂ ਦਾ ਰੋਲ ਧਰ ਕੇ ਉਹਨਾਂ ਦਾ ਜਾਣ ਕੇ ਉਹਨਾਂ ਨੂੰ ਵੀ ਇਹ ਬਦਨਾਮ ਕਰਦੇ ਨੇ।
ਉਹ ਵੀ ਨਹੀਂ ਹੈਗੇ ਬਾਈ ਇਹ।
ਜਿਹੜੇ ਸਾਡੇ ਪਿੰਡਾਂ 'ਚ ਵਧਾਈ ਮੰਗਣ ਆਉਂਦੇ ਨੇ, ਉਹ ਮਹੰਤਾਂ ਦਾ ਜੀ ਬਹੁਤ ਸਤਿਕਾਰ ਕਰਦੇ ਆ। ਪਰ ਆਹ ਨਵਾਂ ਹਰ ਇੱਕ ਮੂੰਹ ਹੀ ਮੁੰਡੇ ਯਾਰ, ਪਤਾ ਨਹੀਂ ਕੀ ਸਵਾਦ ਉਹਨਾਂ ਨੂੰ ਪਿਆ ਪਿਆ, ਮੁੰਡੇ ਗੇ ਬਣੀ ਜਾਂਦੇ ਨੇਗੇ ਯਾਰ। ਇਹ ਕਿੱਡਾ ਤੁਸੀਂ ਇਹ ਦੇਖੋ, ਜੋ ਤੁਹਾਨੂੰ ਕੁਦਰਤ ਨੇ ਬਣਾਇਆ ਯਾਰ, ਤੁਸੀਂ ਉਹ ਬਣ ਕੇ ਰਹੋ। ਜੇ ਤੁਹਾਨੂੰ ਮਰਦ ਬਣਾਇਆ, ਮਰਦ ਬਣ ਕੇ ਰਹੋ। ਉਹ ਇੱਕ ਬੋਲੀ ਪਾਉਂਦੇ ਹੁੰਦੇ ਪਹਿਲਾਂ, ਮੈਂ ਸੁਣਦਾ ਹੁੰਦਾ ਵੀ ਮਰਦੋਂ ਬਣੇ ਜਨਾਨਾ ਵੀ ਕੀ ਤੇਰੇ ਤੇ ਭੀੜ ਪਈ, ਮਰਦੋਂ ਬਣੇ ਜਨਾਨਾ, ਉਹ ਇੱਕ ਭੀੜ ਪਈ, ਉਹ ਬੋਲੀ ਚੱਲਦੀ ਹੁੰਦੀ ਹੈ। ਤਾਂ ਬਹੁਤ ਯਾਰ ਤੁਸੀਂ ਇਹ ਇਹਨਾਂ ਦਾ ਛਿਤਰੌਲ ਫਿਰਨਾ ਚਾਹੀਦਾ, ਇਹ ਬਹੁਤ ਗਲਤ ਹੋ ਰਿਹਾ, ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ। ਅਮਰੀਕਾ ਦਾ ਰਾਸ਼ਟਰਪਤੀ ਆ ਟਰੰਪ, ਉਹ ਜਿਹੜੇ ਕਿ ਅਮਰੀਕਾ ਦੀ ਫੌਜ ਦੇ ਵਿੱਚੋਂ ਜਿਹੜੇ ਇਸ ਤਰ੍ਹਾਂ ਦੇ ਭਰਤੀ ਹੋਏ ਹੋਏ ਸੀ, ਉਹਨਾਂ ਨੇ ਬਾਹਰ ਮਾਰੇ ਕੱਢ ਕੇ। ਕਹਿੰਦਾ ਟਰੰਪ ਕਹਿੰਦਾ ਕੀ ਲੜਾਈ ਲੜਨਗੇ ਇਹ? ਕਹਿੰਦਾ ਇਹਨਾਂ ਨੂੰ ਗੇਆਂ ਨੂੰ ਬਾਹਰ ਕੱਢੋ, ਜਿਹੜੇ ਉਹਨਾਂ ਨੇ ਬਹੁਤ ਉਹਨਾਂ ਦਾ ਵਿਰੋਧ ਕੀਤਾ। ਠੀਕ ਆ, ਜਿਹੜੇ ਕਿ ਕੁਦਰਤ ਤੌਰ ਤੇ ਆਪਾਂ ਉਹਨਾਂ ਦਾ ਬੜਾ ਸਤਿਕਾਰ ਕਰਦੇ ਆ, ਉਹਨਾਂ ਨੂੰ ਪੂਜਦੇ ਵੀ ਆ, ਪਰ ਜਿਹੜੇ ਊਈਂ ਯਾਰ ਜਿਨ੍ਹਾਂ ਨੇ ਕੁਦਰਤ ਨੇ ਸਾਨੂੰ ਬੰਦੇ ਬਣਾਇਆ, ਉਹ ਕਿਉਂ ਇਹ ਚੀਜ਼ ਬਣੀ ਜਾਂਦੇ ਨੇਗੇ ਯਾਰ? ਇਹ ਤਾਂ ਬਹੁਤ ਦੁੱਖ ਦੀ ਗੱਲ ਆ। ਇਸ ਕਰਕੇ ਨੌਜਵਾਨ ਇਹ ਹੋਰ ਬਹੁਤ ਪ੍ਰਭਾਵਿਤ ਹੋਣਗੇ।
ਅਮਰੀਕਾ ਵਰਗੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਇਲੋਨ ਮਸਕ ਦਾ ਮੁੰਡਾ ਕਹਿੰਦੇ ਉਹ ਟੈਂਪੂ ਬਣ ਗਿਆ, ਇੱਧਰ ਐਕਟਰ ਟੈਂਪੂ ਬਣ ਗਏ। ਫਿਰ ਟੈਂਪੂ ਨੂੰ ਐਕਟਰ ਬਾਲੀਵੁੱਡ ਚ ਕਹਿੰਦੇ ਟੈਂਪੂ ਨੂੰ ਕਹਿੰਦੇ ਐਕਟਰ ਨਹੀਂ ਆਇਆ, ਕੀ ਦੱਸਦੇ ਸੀਗਾ ਉਹ, ਪਤਾ ਨਹੀਂ। ਹਾਂ, ਕਰਕੇ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਇਹ ਜਿਹੜਾ ਪ੍ਰੋਗਰਾਮ ਕਰਾ ਰਹੇ ਉਹਨਾਂ ਨੂੰ ਵੀ ਬੇਨਤੀ ਆ ਵੀ ਛਿੱਤਰ ਪਰੇਡ ਹੋਊ, ਇਹੋ ਜਿਹਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਯੋਧੇ ਹੀ ਜਿਹੜੇ ਪੈਦਾ ਹੁੰਦੇ ਨੇਗੇ। ਸਾਡੇ ਨੌਜਵਾਨਾਂ ਲਈ ਇਹ ਬਹੁਤ ਵੱਡੀ ਖਤਰੇ ਦੀ ਘੰਟੀ ਆ। ਪ੍ਰਸ਼ਾਸਨ ਇਹਤੇ ਸਖਤੀ ਵਰਤੇ ਤੇ ਬਾਕੀ ਜਿਹੜਾ ਇਹ ਕਰਾ ਰਿਹਾ ਉਹ ਤੇ ਵੀ ਛਿਤਰੌਲ ਫਿਰਨੀ ਚਾਹੀਦੀ ਆ। ਗਲਤ ਕੰਮ ਹੋ ਰਿਹਾ ਹੈ ਪੰਜਾਬ ਦੇ ਵਿੱਚ, ਤੇ ਇਸ ਕਰਕੇ ਇਹ ਸਾਰੇ ਚੀਜ਼ਾਂ ਦਾ ਨੌਜਵਾਨ ਆਪ ਮੁਹਾਰੇ ਇਸ ਚੀਜ਼ ਦਾ ਆਪਾਂ ਵਿਰੋਧ ਕਰੀਏ। ਟੈਂਪੂਆਂ ਦੇ ਟੈਂਪੂ ਸ਼ੋਅ ਲਾਏ, ਕੋਈ ਗੱਲ ਬਣਿਆ ਲੌਂਡਾ ਸ਼ੋਅ।